ਸਤਿ ਸ਼੍ਰੀ ਅਕਾਲ ਜੀ ਕਿਸਾਨ ਦੋਸਤੋ, ਮੈਂ ADO Sandeep Singh, ਖੇਤੀਬਾੜੀ ਵਿਭਾਗ ਬਲਾਕ ਸਮਰਾਲਾ, ਤੇ ਮੇਰੇ ਨਾਲ ਅੱਜ ਸਾਡੇ ਉਹ ਅਗਾਂਹਵਧੂ ਕਿਸਾਨ ਨੇ ਜਿਨ੍ਹਾਂ ਨੇ ਪਿਛਲੇ 4 ਸਾਲਾਂ ਤੋਂ ਝੋਨੇ ਦੇ ਨਾੜ ਨੂੰ ਅੱਗ ਨਹੀਂ ਲਾਈ। ਆਲੂਆਂ ਦੀ ਕਾਸ਼ਤ ਵੀ ਕਰਦੇ ਨੇ, ਪਰ ਸਾਰਾ ਕੁਝ ਮਲਚਰ ਤੇ ਉਲਟਾਵੇਂ ਹਲਾਂ ਨਾਲ ਵਿੱਚ ਵਾਹ ਕੇ ਕਰਦੇ ਆ। ਆਓ ਉਹਨਾਂ ਨਾਲ ਅੱਜ ਤੁਹਾਡੀ ਮੁਲਾਕਾਤ ਕਰਾਉਂਦੇ। ਸਤਿ ਸ਼੍ਰੀ ਅਕਾਲ ਜੀ ਭਰਪੂਰ ਜੀ।
ਸਤਿ ਸ੍ਰੀ ਅਕਾਲ ਜੀ।
ਸਰਦਾਰ ਭਰਪੂਰ ਸਿੰਘ, ਪਿੰਡ ਗਗੜਾ, ਬਲਾਕ ਸਮਰਾਲਾ, ਲਗਾਤਾਰ 4 ਸਾਲ ਹੋ ਗਏ ਤੇ ਇਸ ਢੰਗ ਨਾਲ ਆਲੂਆਂ ਦੀ ਕਾਸ਼ਤ ਕਰਦੇ ਆ। ਇਹਨਾਂ ਤੋਂ ਆਪਾਂ ਆਪਣੇ ਤਜਰਬੇ ਇਹਨਾਂ ਦੇ ਪੁੱਛਦੇ ਆ। ਸਰ, ਸਵਾਗਤ ਆ ਜੀ ਤੁਹਾਡਾ।
ਤੁਹਾਡਾ ਵੀ ਸਵਾਗਤ ਹੈ ਜੀ।
ਖੇਤੀਬਾੜੀ ਵਿਭਾਗ ਵੱਲੋਂ ਪਹਿਲਾਂ ਤਾਂ ਮੈਂ ਪ੍ਰਸ਼ੰਸਾ ਕਰਦਾ ਜੀ, ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ, ਜਿੱਥੇ ਵਾਤਾਵਰਨ ਬਚ ਰਿਹਾ ਜੀ, ਉਹਦੇ ਨਾਲ ਨਾਲ ਮਿੱਟੀ ਦੀ ਸਿਹਤ ਵੀ ਸੁਧਰ ਰਹੀ ਹੈ।
ਤੁਹਾਡੇ ਮਹਿਕਮੇ ਵਾਲੇ ਦੇ ਨਾਲ ਹੈ ਜੀ, ਚੱਲਦਾ ਜੀ ਕੰਮ।
ਠੀਕ ਹੈ। ਤੇ ਸਾਡੇ ਕਿਸਾਨ ਵੀਰਾਂ ਨੂੰ ਇਹ ਦੱਸੋ ਵੀ ਹੁਣ ਤੱਕ ਦਾ ਤੁਹਾਡਾ ਤਜਰਬਾ ਇਸ ਢੰਗ ਨਾਲ ਕਿਵੇਂ ਰਿਹਾ ਆਲੂ ਉਧਰ?
ਇਹਦੇ ਜੀ ਆਲੂ ਤੇ 50 ਥੈਲੇ ਵੱਧ ਨਿਕਲੇ, 50 ਤੇ 60 70 ਹੋ ਜਾਂਦੇ ਜੀ।
ਜਦੋਂ ਆਪਾਂ ਪੱਟ ਕੇ ਤੇ ਬਹੁਤ ਮੈਨੂੰ ਕਾਫੀ ਕਿਸਾਨ ਵੀਰ ਪਿਛਲੇ ਸਾਲਾਂ 'ਚ ਜਿਹੜੇ ਸਾਡੇ ਲਗਾਤਾਰ ਇਸ ਢੰਗ ਨਾਲ ਕਰ ਰਹੇ ਆ, ਉਹਨਾਂ ਦੇ ਤਜਰਬੇ ਵੀ ਤੁਹਾਡੇ ਤਜਰਬਿਆਂ ਨਾਲ ਮੇਲ ਖਾਂਦੇ ਆ।
ਪੱਟਦੇ ਹਾਂ ਜੀ।
ਪਰ ਮੈਨੂੰ ਕਈ ਕਿਸਾਨ ਕਹਿੰਦੇ ਵੀ ਸਾਡਾ ਵਾਹ ਵਹੀਏ 'ਚ ਡੀਜ਼ਲ ਦਾ ਖਰਚਾ ਬਹੁਤ।
ਕਾਹਨੂੰ ਜੀ, ਅਸੀਂ ਦੇਖਿਆ ਇਹ ਤਾਂ ਬਰਾਬਰ ਹੀ ਚੱਲਦਾ। ਜੇ ਆਪਾਂ ਮਲਚਰ ਦੇ, ਉਹ ਕਟਰ ਦੇ ਬਰਾਬਰ ਮਲਚਰ ਖਾਂਦਾ ਜੀ।
ਹਾਂਜੀ।
ਜਦੋਂ ਫਿਰ ਆਪਾਂ ਨੂੰ ਤਵੀਆਂ ਪਾਉਣੇ ਪਏ, ਤਵੀਆਂ ਦੀ ਲੋੜ ਨਹੀਂ, ਹੁਣ ਤੁਹਾਡੇ ਸਾਹਮਣੇ ਕੇਰਾਂ ਰੋਟਾਵੇਟਰ ਫੇਰੋ, ਫਿਰ ਬਣ ਤਿਆਰ ਹੋ ਗਏ ਜੀ ਖੇਤ।
ਠੀਕ ਹੈ। ਠੀਕ ਹੈ ਜੀ।
ਥੱਲੇ ਤੋਂ ਮਿੱਟੀ ਵਧੀਆ ਨਿਕਲ ਆਉਂਦੀ ਹੈ ਜੀ ਬਹੁਤ, ਜਿਵੇਂ ਗਿੱਲੇ ਹੁੰਦੇ ਤਾਂ ਵੀ ਸੁੱਕ ਜਾਂਦੇ ਨੇ ਇਹ।
ਤੇ ਕੁਆਲਿਟੀ ਆਲੂਆਂ ਦੀ ਕਿੰਨੀ
ਬਹੁਤ ਵਧੀਆ ਬਣਦੇ ਜੀ, ਵਪਾਰੀ ਭੱਜ ਕੇ ਲੈਂਦੇ ਨੇ।
ਅੱਛਾ ਜੀ।
ਚਿੱਟਾ ਆਲੂ ਨਿਕਲਦਾ ਇਹ ਚੋਂ।
ਤੇ ਕੁਆਲਿਟੀ ਦੇਖੋ ਹਾਂ, ਪਰਾਲੀ ਨਾਲ ਦੇਖੋ ਪਾਣੀ ਸੋਖਣ ਦੀ ਸਮਰੱਥਾ ਵੱਧਦੀ ਹੈ ਜੀ।
ਇਹਦੇ ਨਾਲ ਬਹੁਤ ਫਰਕ ਰਹਿੰਦਾ। ਗਲਦਾ ਨਹੀਂ ਆਲੂ।
ਗਲਦਾ ਨਹੀਂ।
ਜਦੋਂ ਮੀਂਹ ਪੈ ਜਾਂਦਾ, ਨਾਲ ਦੀ ਨਾਲ ਪਾਣੀ ਖਾਈ ਜਾਂਦੇ ਨੇ।
ਪਾਣੀ ਵੀ ਖਾਂਦਾ, ਹਾਂਜੀ। ਤੇ ਬਾਕੀ ਕਿਸਾਨਾਂ ਨੂੰ ਕੀ ਸੰਦੇਸ਼
ਅਸੀਂ ਤਾਂ ਕਹਿੰਦੇ ਸਾਰੇ ਇਹੀ ਕਰੋ, ਹੁਣ ਸਾਨੂੰ ਦੇਖ ਕੇ ਹੋਰ ਬਹੁਤ ਲੱਗੇ ਜੀ।
ਅੱਛਾ ਜੀ।
ਉੱਥੇ ਚੱਲਦੇ ਨੇ ਹੁਣ ਫਿਰ।
ਅੱਛਾ, ਆਪਣੇ ਪਿੰਡ ਵੀ ਯਾਨੀ ਤੁਹਾਨੂੰ ਦੇਖ ਕੇ ਹੋਰ ਕਿਸਾਨਾਂ ਵੀਰਾਂ ਨੇ ਇਹ ਤਕਨੀਕ ਅਪਣਾਈ ਹੈ।
ਕਿਰਾਏ ਜਿਹਦੇ ਕੋਲ ਨਹੀਂ ਹੈਗੇ, ਉਹ ਵੀ ਕਿਰਾਏ ਤੇ ਲੈ ਲੈ ਕੇ ਫੇਰਦੇ ਨੇ।
ਠੀਕ ਹੈ ਜੀ। ਚਲੋ ਵਧੀਆ ਗੱਲ ਆ। ਤੇ ਕਣਕ ਦੀ ਕਾਸ਼ਤ ਕਿਸ ਢੰਗ ਨਾਲ ਕਰਦੇ ਹੋ ਜੀ ਫਿਰ?
ਕਣਕ ਦੀ ਫਿਰ ਉਹ ਕਰਦੀ ਦਾ ਜਿਹੜਾ ਸੁਪਰ ਸੀਡਰ ਨਾਲ ਹੁਣ।
ਅੱਛਾ, ਸੁਪਰ ਸੀਡਰ ਨਾਲ ਬਿਜਾਈ।
ਹਾਂਜੀ।
ਠੀਕ ਹੈ ਜੀ। ਤੇ ਕਿਸਾਨ
ਉਹਦੇ ਫਿਰ ਜਿਵੇਂ ਹੁਣ ਇਹਦੀ ਬੇਲ ਬੂਲ ਹੁੰਦੀ ਆਲੂ ਦੀ, ਉਸ ਫਿਰ ਉਹ ਵਿੱਚ ਰਲਾ ਦਿੰਦਾ।
ਹਾਂਜੀ।
ਬਾਹਰ ਨਹੀਂ ਕਰਨੀ ਪੈਂਦੀ, ਸਾਲੀ ਵਿੱਚ ਬਣ ਜਾਂਦਾ।
ਠੀਕ ਹੈ ਜੀ।
ਹਾਂ।
ਤੇ ਕਿਸਾਨ ਵੀਰੋ, ਇਹ ਸਾਡੇ ਅਗਾਂਹਵਧੂ ਕਿਸਾਨ ਸਰਦਾਰ ਭਰਪੂਰ ਸਿੰਘ ਜੀ ਪਿੰਡ ਗਗੜੇ ਤੋਂ। ਤੇ ਦੇਖਿਆ ਤੁਸੀਂ, ਇਹਨਾਂ ਨੇ ਜਿਵੇਂ ਆਪਣੇ ਤਜਰਬੇ ਤੁਹਾਡੇ ਨਾਲ ਸਾਂਝੇ ਕੀਤੇ ਵੀ ਝਾੜ ਵੀ ਵੱਧ ਰਿਹਾ, ਕੁਆਲਿਟੀ ਵੀ ਇੰਪਰੂਵ ਹੁੰਦੀ ਹੈ। ਇੱਕ ਹੋਰ, ਇੱਕ ਦਿਨ ਵੀ ਬਚਦੇ ਆ ਜੀ ਜੇ ਆਪਾਂ ਬਾਕੀ
ਹਾਂ ਜੀ, ਕੱਲ੍ਹ ਤਾਂ ਜੀਰੀ ਵੱਢੀ ਹੈ ਜੀ ਅੱਜ।
ਹਾਂ, ਕੱਲ੍ਹ ਹੀ ਜੀਰੀ ਵੱਢੀ।
ਕੱਲ੍ਹ ਵੱਢੀ ਆ, ਕੱਲ੍ਹ ਅੱਜ ਆਪਾਂ ਨੇ ਆ ਪਹਿਲਾਂ, ਕੱਲ੍ਹ ਨੂੰ ਆਲੂ ਲੱਗ ਜਾਣਗੇ।
ਹਾਂਜੀ, ਹਾਂਜੀ, ਹਾਂਜੀ। ਯਾਨੀ ਜੇ ਆਪਾਂ ਗੱਠਾਂ ਜਾਂ ਅੱਗ ਲਾਉਣ ਦਾ ਕੰਪੈਰੀਜ਼ਨ ਕਰੀਏ, ਆਪਾਂ ਪਹਿਲਾਂ ਤਿਆਰ ਕਰ
ਪਹਿਲਾਂ ਜੋ ਉਹਨਾਂ ਸਾਡੇ ਨਾਲੋਂ ਦੇਖੋ ਪਹਿਲਾਂ ਵੱਢੀ ਆ ਜੀਰੀ।
ਹਾਂਜੀ।
ਉਹਦੇ ਨਾਲ ਅਸੀਂ ਪਹਿਲਾਂ ਤਿਆਰ ਕਰਤਾ ਖੇਤ।
ਹਾਂ, ਬਿਲਕੁਲ ਠੀਕ।
ਉਹ ਹਾਲੇ ਅੱਜ ਬਣਾਉਂਦੇ ਨੇ ਗੱਠਾਂ, ਇੱਕ ਦਿਹਾੜੀ ਉਹਨਾਂ ਪਹਿਲਾਂ ਵੱਢੀ ਦੀ ਸੀ।
ਤੇ ਸੋ ਕਿਸਾਨ ਵੀਰੋ, ਇਹ ਸਾਨੂੰ ਜਿਹੜੀ ਇਨ ਸੀਟੂ ਟੈਕਨੀਕ ਆ, ਪਰਾਲੀ ਆਪਣੇ ਖੇਤ ਦੀ ਆਪਣੇ ਖੇਤ 'ਚ ਵਾਹੁਣ ਦੀ, ਇਹ ਨਾਲ ਮਿੱਟੀ ਦੀ ਉਪਜਾਊ ਸ਼ਕਤੀ ਵਧੂਗੀ, ਵਾਤਾਵਰਨ ਤਾਂ ਬਚਣਾ ਹੀ ਆ, ਸਾਡੇ ਜਿਹੜੇ ਖਾਦਾਂ ਦੇ ਖਰਚੇ ਆ, ਉਹ ਵੀ ਘਟਦੇ ਆ।
ਖਾਦ ਬਹੁਤ ਕੰਮ ਕਰਦੀ ਹੈ ਜੀ ਇਹ।
ਹਾਂ, ਤੁਸੀਂ ਕਿੰਨੀ ਕੁ ਖਾਦ ਘਟਾ ਲਈ ਜੀ ਪਿਛਲੇ ਸਾਲਾਂ 'ਚ?
ਇਹ ਤਾਂ ਅੱਧੀ ਖਾਦ ਹੋ ਜਾਂਦੀ ਇਹਦੇ ਨਾਲ ਤਾਂ।
ਪੋਟਾਸ਼ ਪਾਉਂਦੇ ਹੋ ਜੀ ਹੁਣ?
ਪੋਟਾਸ ਨੂੰ ਪਾਈ ਦੀ ਨਿਕਲੇ ਸਰ ਜਾਂਦਾ ਜੀ।
ਪੱਕੀ ਗੱਲ ਹੈ ਜੀ?
ਪੱਕੀ ਗੱਲ ਪਾਈ ਹੁੰਦੀ।
ਦੇਖੋ, ਪੋਟਾਸ਼ 1750 ਦਾ ਬੈਗ ਅਸੀਂ ਜਦੋਂ ਉਹ ਪਾਉਣਾ ਹੀ ਹਟ ਗਏ ਤਾਂ ਉਦੋਂ ਵੱਧ ਤਾਂ ਡੀਜ਼ਲ ਲੱਗ ਨਹੀਂ ਰਿਹਾ ਜੀ ਆਪਣਾ। ਤੇ ਇਹੀ ਮੈਂ ਕਿਸਾਨ ਵੀਰਾਂ ਨੂੰ ਅਪੀਲ ਕਰਦਾ ਵੀ ਆਪਾਂ ਇਨ ਸੀਟੂ ਤਕਨੀਕ ਕੰਨੀ, ਪਰਾਲੀ ਨੂੰ ਵਿੱਚ ਵਾਹੁਣ ਕੰਨੀ ਨੂੰ ਆਈਏ, ਆਪਾਂ ਆਪਣੀ ਮਿੱਟੀ ਦੀ ਸਿਹਤ ਦੀ ਉਪਜਾਊ ਸ਼ਕਤੀ ਵਧਾਈਏ। ਧੰਨਵਾਦ ਜੀ ਭਰਪੂਰ ਜੀ, ਸਤਿ ਸ਼੍ਰੀ ਅਕਾਲ।